ਆਮ ਆਦਮੀ ਪਾਰਟੀ ਦੇ ਪੰਜਾਬ ਦੇ ਰਾਜ ਸਭਾ ਮੈਂਬਰ ਆਪਣਾ ਐਮਪੀ ਲੈਡ ਦਾ ਪੈਸਾ ਸਹੀ ਤਰੀਕੇ ਨਾਲ ਖਰਚ ਨਹੀਂ ਕਰ ਸਕੇ। ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਕਿੰਨੇ ਕਿਹੜੇ ਮੈਂਬਰ ਨੂੰ ਕਿੰਨੇ ਪੈਸੇ ਆਏ, ਕਿੰਨਾ ਫੰਡ ਆਇਆ ਤੇ ਉਹਨੇ ਖਰਚੇ ਕਿੰਨੇ ਕਿੰਨੇ। ਸਭ ਤੋਂ ਪਹਿਲਾਂ ਜੇ ਰਾਘਵ ਚੱਢਾ ਦੀ ਗੱਲ ਕਰਨੀ ਹੋਵੇ, ਉਹਨਾਂ ਨੂੰ ਅਠਾਰਾਂ ਪੁਆਇੰਟ ਬਿਆਸੀ ਕਰੋੜ ਰੁਪਈਆ ਫੰਡ ਆਇਆ M P LAD local area development fund ਦੇ ਤਹਿਤ, ਜਿਹਦੇ 'ਚ ਉਹਨਾਂ ਨੇ ਸਿਰਫ ਅਠਾਰਾਂ ਕਰੋੜ ਬਿਆਸੀ ਲੱਖ ਚੋਂ ਸਿਰਫ ਸੱਤਰ ਲੱਖ ਰੁਪਇਆ ਖਰਚਿਆ। ਅਠਾਰਾਂ ਕਰੋੜ ਦਾ ਬਾਕੀ ਪੈਸਾ ਹਾਲੇ ਪਿਆ, ਸਿਰਫ ਸੱਤਰ ਲੱਖ ਰੁਪਇਆ ਜਿਹੜਾ ਉਹ ਖਰਚਿਆ। ਉਸ ਤੋਂ ਅੱਗੇ ਸੰਦੀਪ ਪਾਠਕ, ਜਿਨ੍ਹਾਂ ਨੂੰ ਅਠਾਰਾਂ ਪੁਆਇੰਟ ਬੱਤੀ ਕਰੋੜ ਰੁਪਇਆ ਆਇਆ, ਯਾਨੀ ਕਿ ਅਠਾਰਾਂ ਕਰੋੜ ਬੱਤੀ ਲੱਖ ਰੁਪਇਆ ਆਇਆ ਤੇ ਉਹਨਾਂ ਨੇ ਸਿਰਫ ਦੋ ਕਰੋੜ ਛਿਹੱਤਰ ਲੱਖ ਰੁਪਇਆ ਖਰਚਿਆ। ਉਸ ਤੋਂ ਅੱਗੇ ਅਸ਼ੋਕ ਮਿੱਤਲ ਲਵਲੀ ਯੂਨੀਵਰਸਿਟੀ ਵਾਲੇ, ਸਤਾਰਾਂ ਪੁਆਇੰਟ ਪੈਂਤੀ ਕਰੋੜ ਸਤਾਰਾਂ ਕਰੋੜ ਪੈਂਤੀ ਲੱਖ ਰੁਪਇਆ ਆਇਆ ਤੇ ਉਹਨਾਂ ਨੇ ਮਹਿਜ ਦੋ ਕਰੋੜ ਪੈਂਤੀ ਲੱਖ ਰੁਪਇਆ ਵਿਕਾਸ ਕਾਰਜਾਂ ਤੇ ਖਰਚਿਆ, ਬਾਕੀ ਪੈਸਾ ਉਵੇਂ ਦਾ ਉਵੇਂ ਪਿਆ। ਹਰਭਜਨ ਸਿੰਘ ਭੱਜੀ, ਸਤਾਰਾਂ ਪੁਆਇੰਟ ਉੱਨੀ ਕਰੋੜ ਰੁਪਇਆ ਉਹਨਾਂ ਨੂੰ ਆਇਆ, ਸਤਾਰਾਂ ਕਰੋੜ ਉੱਨੀ ਲੱਖ ਰੁਪਇਆ ਆਇਆ ਤੇ ਸਿਰਫ ਪੰਜ ਪੁਆਇੰਟ ਚੁਹੱਤਰ ਕਰੋੜ ਰੁਪਇਆ ਖਰਚਿਆ, ਯਾਨੀ ਕਿ ਪੰਜ ਕਰੋੜ ਚੁਹੱਤਰ ਲੱਖ ਹੀ ਉਹਨਾਂ ਨੇ ਖਰਚਿਆ। ਵਿਕਰਮਜੀਤ ਸਿੰਘ ਸਾਹਨੀ, ਚੌਦਾਂ ਕਰੋੜ ਇਕਹੱਤਰ ਲੱਖ ਰੁਪਇਆ ਆਇਆ ਤੇ ਪੰਜ ਕਰੋੜ ਛਿਹੱਤਰ ਲੱਖ ਰੁਪਇਆ ਉਹਨਾਂ ਨੇ ਸਿਰਫ ਖਰਚਿਆ। ਤੇ ਸਭ ਤੋਂ ਵੱਧ ਜੇ ਕਿਸੇ ਨੇ ਖਰਚਿਆ ਤਾਂ ਉਹ ਸੰਤ ਸੀਚੇਵਾਲ ਹੈ, ਚੌਦਾਂ ਪੁਆਇੰਟ ਬਹੱਤਰ ਕਰੋੜ ਰੁਪਇਆ ਆਇਆ ਤੇ ਨੌਂ ਕਰੋੜ ਚੌਂਤੀ ਲੱਖ ਰੁਪਇਆ ਉਹਨਾਂ ਨੇ ਖਰਚਿਆ।